ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ। ਤੇ ਵੇਖੋ ਜੀ, ਹੁਣ ਹਰਮਨ ਚੀਮਾ ਕਹਿਣ ਲੱਗ ਗਏ, ਮੁੱਖ ਮੰਤਰੀ ਦੇ ਫੈਨਸ ਜਿਹੜੇ ਨੇ ਉਹ ਮੇਰੇ ਤੋਂ ਸੜਦੇ ਨੇ, ਗਾਲੀ ਗਲੋਚ ਕਰਦੇ ਨੇ। ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟਿਸ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਗੱਲ ਕਰ ਰਹੇ ਹਾਂ ਆਪਾਂ ਹਰਮਨ ਚੀਮੇ ਦੀ, ਜਿਨ੍ਹਾਂ ਨੇ ਇੱਕ ਪੋਸਟ ਸ਼ੇਅਰ ਕੀਤੀ ਆਪਣੇ ਫੈਨਸ ਨਾਲ ਤੇ ਜਿਸ ਦੇ ਵਿੱਚ ਉਹ ਆਪਣੇ ਨਾਲ ਆਪਣੇ ਦੋਸਤ ਤੇ ਨਾਲ ਤਾਨੀਆ ਡਾਂਗ, ਜਿਹੜੇ ਫਿਲਮ ਦੇ ਵਿੱਚ ਹੀਰੋਇਨ ਨੇ, ਜਿਨ੍ਹਾਂ ਨੇ ਪਿੱਛੇ ਜੇ ਵੀ ਇੱਕ ਫਿਲਮ ਕੀਤੀ ਸੀ ਕੁੱਤੇ ਕੀ ਧੁੰਮ, ਤੇ ਉਹਨਾਂ ਦੇ ਨਾਲ ਉਹਨਾਂ ਨੇ ਇੱਕ ਪੋਸਟ ਸ਼ੇਅਰ ਕੀਤੀ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਕਾਫੀ ਜ਼ਿਆਦਾ ਉਲਾਮੇ ਭਰਿਆ ਮੈਸੇਜ ਦਿੱਤਾ ਹੈ ਕਿ ਜਿਹੜੇ ਮੁੱਖ ਮੰਤਰੀ ਦੇ ਫੈਨਸ ਨੇ ਉਹ ਗਾਲੀ ਗਲੋਚ ਕਰ ਰਹੇ ਨੇ ਤੇ ਮੇਰੇ ਕੋਲ ਇੰਡਸਟਰੀ 'ਚ, ਬਾਲੀਵੁੱਡ ਇੰਡਸਟਰੀ 'ਚ ਕੰਮ ਬਹੁਤ ਜ਼ਿਆਦਾ ਹੈ ਤੇ ਆਪ ਹੀ ਆਉਣ ਵਾਲਾ ਸਮਾਂ ਦੱਸ ਦੇਵੇਗਾ। ਤੇ ਤਾਨੀਆ ਡਾਂਗ ਨਾਲ ਉਹਨਾਂ ਨੇ ਵੇਖੋ ਕੀ ਕਿਹਾ।
ਅੱਜ ਕੰਮ ਆਪਣਾ ਮੀਟਿੰਗ ਹੋਈ ਆਪਣੀ ਪੂਰੀ, ਹੈ ਨਾ ਜੀ?
बहुत बढ़िया मीटिंग गई।
ਤੇ ਵਧੀਆ ਲੱਗਿਆ ਭਾਜੀ, ਕੰਮ ਕਰਾਂਗੇ ਆਪਾਂ ਪੂਰੇ ਗਾਹਾਂ ਅੱਗੇ ਜੀ। ਸਾਡੇ ਡਾਂਗ ਸਾਹਿਬ ਕਿੱਥੇ ਗਏ? ਡਾਂਗ ਸਾਹਿਬ, ਇਹ ਸਾਡੇ ਤਾਨੀਆ ਡਾਂਗ ਜੀ, ਫਿਲਮ ਦੇ ਐਕਟਰ ਸਾਡੇ, ਤੇ ਨਾਲ ਸਾਡੇ।
ਪੂਰਾ ਕੰਮ ਚੱਕ ਦੇਣਾ, ਕੋਈ ਚੱਕਰ ਹੀ ਨਹੀਂ।
ਲਵ you all ਕਰਾਂਗੇ ਪੂਰਾ ਕੰਮ, ਕੰਮ ਦਾ ਜਵਾਬ ਕੰਮ ਦੇ ਨਾਲ ਦਵਾਂਗੇ। ਬਾਕੀ ਲਵ you all, Bollywood 'ਚ ਜਲਦੀ।
ਸੋ ਦੋਸਤੋ, ਇਹ ਤੇ ਸਨ ਹਰਮਨ ਚੀਮਾ ਆਪਣੇ ਸਾਥੀਆਂ ਨਾਲ ਤੇ ਦੂਜੇ ਪਾਸੇ ਧਰਮਪ੍ਰੀਤ ਸਿੰਘ ਉਰਫ ਮੁੱਖ ਮੰਤਰੀ ਸਾਊ ਸੁਭਾਅ ਦਾ ਮਾਲਕ, ਜਿਨ੍ਹਾਂ ਦਾ ਪਿੱਛੇ ਜੇ ਪਹਿਲਾ ਗੀਤ ਜਿਹੜਾ Dhamak base ਤੇ ਉਸ ਦੇ ਨਾਲ ਹੀ ਡੈਵਲ ਗੀਤ ਜਿਹੜਾ ਸੁਪਰ ਡੂਪਰ ਹਿੱਟ ਗਏ ਨੇ ਤੇ ਬਹੁਤ ਦਿਨ ਲਗਾਤਾਰ ਟ੍ਰੈਂਡਿੰਗ ਵਿੱਚ YouTube ਤੇ ਨੰਬਰ 1 ਦੀ ਪੋਜੀਸ਼ਨ ਤੇ ਟਿਕੇ ਰਹੇ ਨੇ। ਸੋ ਉਹਨਾਂ ਨੇ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਉਹ ਕੀ ਕਹਿੰਦੇ ਨੇ, ਪਰ ਉਹਨਾਂ ਨੇ ਆਪਣੇ ਗੀਤ ਦੇ ਵਿੱਚ ਕਾਫੀ ਗੱਲਾਂ ਜਿਹੜੀਆਂ ਨੇ ਕਲੀਅਰ ਕਰ ਦਿੱਤੀਆਂ ਨੇ। ਸੁਣੋ, ਕਿਸੇ ਨਾਲ ਐਵੇਂ ਨਹੀਂ ਖਹਿਣਾ ਚਾਹੀਦਾ। ਤੇ ਦੋਸਤੋ, ਪੜ੍ਹੋ ਤੁਸੀਂ ਵੀ ਹਰਮਨ ਚੀਮੇ ਦੀ ਜਿਹੜੀ ਪੋਸਟ ਕੀਤੀ ਹੋਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ, ਹਿੱਲੂ ਇੰਡਸਟਰੀ ਪੂਰੀ, ਜਿਹੜੇ ਕਦੇ ਫੋਨ ਵੀ ਨਹੀਂ ਕਰਦੇ ਸੀ ਉਹ ਅੱਜ ਫੋਨ ਕਰ ਰਹੇ ਨੇ। ਬਾਕੀ ਮਾਲਕ ਸਭ ਨੂੰ ਦੇਖਦਾ ਕਿਹੜਾ ਕਿੰਨੇ ਪਾਣੀ 'ਚ ਆ ਤੇ ਜੋ ਵੀ ਹੋਇਆ ਅੱਗੇ ਦੱਸ ਦੇਵਾਂਗੇ। ਤੇ ਮੁੱਖ ਮੰਤਰੀ ਦੇ ਫੈਨਜ਼ ਨੇ ਜਿਹੜਾ ਗਾਲੀ ਗਲੋਚ ਦਾ ਕੰਮ ਸ਼ੁਰੂ ਕੀਤਾ ਸੀ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਕੋਲ ਕੰਮ ਹੀ ਇੰਨਾ ਕਿ ਉਹਨਾਂ ਕੋਲੇ ਇਹ ਸਮਾਂ ਹੀ ਨਹੀਂ। ਤੇ ਜਿਹੜੇ ਕਹਿੰਦੇ ਨੇ ਚੀਮੇ ਨੇ ਸਟੰਟ ਖੇਡਿਆ ਤਾਂ ਉਹ ਬਿਲਕੁਲ ਗਲਤ ਨੇ। ਚਲੋ ਜੋ ਵੀ ਹੈ, ਲੋਕਾਂ ਨੇ ਕੋਈ ਚੱਕਰ ਨਹੀਂ, ਵਾਹਿਗੁਰੂ ਮਿਹਰ ਕਰੇ। ਸੋ ਇਹ ਇਹਨਾਂ ਨੇ ਗੱਲ ਕਹੀ ਹੈ ਤਾਨੀਆ ਡਾਂਗ ਦੇ ਨਾਲ। ਤੇ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਵੇਖਣ ਲਈ।